ਇੱਕ ਵਾਰ ਨਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਦੀਵਾਨ ਲੱਗਿਆ। ਦਰਬਾਰ ਦੇ ਵਿੱਚ ਬੜਾ ਇਕੱਠ, ਸੰਗਤਾਂ ਮਹਾਰਾਜ ਪਾਤਸ਼ਾਹ ਦੀ ਉਡੀਕ ਕਰ ਰਹੀਆਂ ਨੇ ਤੇ ਸਤਿਗੁਰੂ ਜੀ ਜਦੋਂ ਦਰਬਾਰ ਦੇ ਵਿੱਚ ਪਹੁੰਚੇ, ਉੱਚੀ ਜਗ੍ਹਾ ਤੇ ਮਹਾਰਾਜ ਦਾ ਤਖਤ ਲੱਗਿਆ। ਜਦੋਂ ਮਹਾਰਾਜ ਪਹੁੰਚੇ ਨਾ ਤੇ ਸੰਗਤਾਂ ਵੇਖ ਰਹੀਆਂ ਨੇ ਵੀ ਮਹਾਰਾਜ ਪਾਤਸ਼ਾਹ ਦਰਬਾਰ ਦੇ ਵਿੱਚ ਆਏ। ਤੇ ਜਦੋਂ ਸਤਿਗੁਰੂ ਜੀ ਦਰਬਾਰ ਦੇ ਵਿੱਚ ਪਹੁੰਚੇ ਤੇ ਮਹਾਰਾਜ ਤਖਤ ਤੇ ਜਾ ਕੇ ਵਿਰਾਜੇ। ਜਦੋਂ ਮੇਰੇ ਮਾਲਕ ਤਖਤ ਤੇ ਜਾ ਕੇ ਸੁਭਾਇਮਾਨ ਹੋਏ, ਵਿਰਾਜੇ, ਇਦਾਂ ਮਹਾਰਾਜ ਇੱਕਦਮ ਸ਼ਾਂਤ ਬੈਠੇ ਨੇ, ਕੋਈ ਬਚਨ ਨਹੀਂ ਕੀਤਾ ਅੱਜ। ਹੁਣ ਸੰਗਤਾਂ ਤੇ ਗੁਰੂ ਪਾਤਸ਼ਾਹ ਦੇ ਬਚਨ ਸੁਣਨ ਦੇ ਵਾਸਤੇ ਆਈਆਂ ਸੀ ਵੀ ਮਹਾਰਾਜ ਦੇ ਬਚਨ ਸੁਣਦੇ ਆ ਵੀ ਮਹਾਰਾਜ ਕੁਝ ਕੋਈ ਬਚਨ ਕਰਦੇ ਆ। ਕਾਫੀ ਸਮਾਂ ਮਹਾਰਾਜ ਏਦਾਂ ਹੀ ਸ਼ਾਂਤ ਬੈਠੇ ਰਹੇ ਤੇ ਭਾਈ ਨੰਦ ਲਾਲ ਜੀ ਏਦਾਂ ਮਹਾਰਾਜ ਦੇ ਚਰਨਾਂ ਦੇ ਪਾਸ ਬੈਠੇ ਨੇ, ਤਖਤ ਦੇ ਪਾਸ। ਤੇ ਭਾਈ ਨੰਦ ਲਾਲ ਇਦਾਂ ਕਹਿਣ ਲੱਗੇ, ਮਹਾਰਾਜ ਕੋਈ ਅੱਜ ਬਚਨ ਵਿਲਾਸ ਕਰੋ। ਮਹਾਰਾਜ ਕਹਿੰਦੇ ਤੁਹਾਨੂੰ ਅੱਜ ਇੱਕ ਜੀਵਨ ਦੀ ਸਿੱਖਿਆ ਦਿੰਨੇ ਆ। ਮਹਾਰਾਜ ਕਹਿੰਦੇ ਜਾਓ ਸਿੰਘੋ, ਇੱਕ ਬਰਤਨ ਦੇ ਵਿੱਚ ਜਲ ਲੈ ਕੇ ਆਓ, ਇੱਕ ਬਾਲਟੀ ਵਿੱਚ ਪਾਣੀ ਲਿਆਓ। ਤੇ ਬਾਲਟੀ ਦੇ ਵਿੱਚ ਜਦੋਂ ਪਾਣੀ ਲਿਆਂਦਾ ਗਿਆ ਦਰਬਾਰ ਦੇ ਕੋਲ, ਤੇ ਮਹਾਰਾਜ ਦੇ ਹੱਥ ਵਿੱਚ ਇੱਕ ਪੱਥਰ ਸੀ ਤੇ ਸਤਿਗੁਰੂ ਨੇ ਏਦਾਂ ਕਰਕੇ ਨਾ, ਮਹਾਰਾਜ ਕਹਿੰਦੇ ਇੱਧਰ ਦੇਖੋ ਭਾਈ ਸਾਰੇ, ਤੇ ਪਾਤਸ਼ਾਹ ਮਹਾਰਾਜ ਨੇ ਨਾ ਉਹ ਪੱਥਰ ਜਿਹੜਾ ਸੀ ਏਦਾਂ ਛੱਡ ਦਿੱਤਾ ਤੇ ਉਹ ਪਾਣੀ ਦੇ ਵਿੱਚ ਜਦੋਂ ਪੱਥਰ ਗਿਰਿਆ ਤੇ ਉਹ ਥੱਲੇ ਉਸ ਬਰਤਨ ਦੇ ਤਲ ਤੇ ਜਾ ਕੇ ਰੁਕ ਗਿਆ, ਡੁੱਬ ਗਿਆ। ਸਤਿਗੁਰੂ ਕਹਿੰਦੇ ਵੀ ਹੁਣ ਐਂ ਦੱਸੋ ਵੀ ਇਹ ਪੱਥਰ ਡੁੱਬਿਆ ਕਿਉਂ, ਕਿਉਂ ਡੁੱਬਿਆ? ਤੇ ਪਿਆਰਿਓ ਕੋਈ ਤੇ ਕਹਿੰਦਾ ਕਹਿੰਦਾ ਮਹਾਰਾਜ ਪੱਥਰ ਸੀ, ਹੁਣ ਪੱਥਰ ਤੇ ਡੁੱਬਦਾ ਹੀ ਹੈ, ਪੱਥਰ ਥੋੜਾ ਤੈਰਦੇ ਆ। ਪਰ ਉਹ ਭੋਲਾ ਨਹੀਂ ਜਾਣਦਾ ਜੇ ਕਿਤੇ ਮੇਰੇ ਮਾਲਕ ਦੀ ਨਜ਼ਰ ਹੋ ਜਾਵੇ, ਉਹ ਪੱਥਰਾਂ ਨੂੰ ਪਾਣੀ ਤੇ ਵੀ ਤਾਰ ਦਿੰਦਾ ਹੈ। ਕਹਿੰਦਾ ਮਹਾਰਾਜ ਡੁੱਬ ਗਿਆ ਜੀ। ਕੋਈ ਹੋਰ ਇੱਕ ਜਣਾ ਉੱਠਿਆ, ਉਹ ਵੀ ਕਹਿੰਦਾ ਮਹਾਰਾਜ ਪੱਥਰ ਤੇ ਡੁੱਬਦਾ ਹੀ ਹੈ, ਡੁੱਬ ਗਿਆ। ਕਿਸੇ ਨੇ ਕਿਹਾ ਮਹਾਰਾਜ ਇਹ ਉਦਾਂ ਹੀ ਡੁੱਬ ਗਿਆ ਜੀ। ਕਿਸੇ ਨੇ ਕੁਝ ਕਿਹਾ, ਕਿਸੇ ਨੇ ਕੁਝ ਕਿਹਾ, ਕਿਸੇ ਨੇ ਕੁਝ ਕਿਹਾ। ਤੇ ਭਾਈ ਨੰਦ ਲਾਲ ਜੀ ਸਨ ਨਾ ਜਿਹੜੇ, ਅੰਦਰ ਦੀ ਗੱਲ ਜਾਣਦੇ ਸੀ, ਕਿਉਂਕਿ ਗੁਰੂ ਸਾਹਿਬ ਦੀ ਰਹਿਮਤ ਸੀ ਉਹਨਾਂ ਤੇ, ਕਿਰਪਾ ਸੀ।
ਮਹਾਰਾਜ ਦੇ ਅੰਦਰ ਦੀ ਗੱਲ ਉਹਨਾਂ ਨੇ ਜਾਣੀ। ਭਾਈ ਨੰਦ ਲਾਲ ਜੀ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਵਹਿ ਤੁਰੇ। ਜਦੋਂ ਭਾਈ ਨੰਦ ਲਾਲ ਜੀ ਦੀਆਂ ਅੱਖਾਂ ਚੋਂ ਅੱਥਰੂ ਵਹਿ ਤੁਰੇ ਤੇ ਸਾਧ ਸੰਗਤ ਜੀ, ਮਹਾਰਾਜ ਕਹਿੰਦੇ, ਨੰਦ ਲਾਲ ਜੀ, ਤੁਹਾਨੂੰ ਕੀ ਹੋਇਆ? ਨੰਦ ਲਾਲ ਜੀ ਕਹਿੰਦੇ, ਮਹਾਰਾਜ, ਮੈਨੂੰ ਪਤਾ ਵੀ ਇਹ ਪੱਥਰ ਕਿਉਂ ਡੁੱਬ ਗਿਆ। ਮਹਾਰਾਜ ਕਹਿੰਦੇ ਵੀ ਦੱਸੋ ਭਾਈ ਨੰਦ ਲਾਲ ਜੀ, ਤੁਸੀਂ ਦੱਸੋ ਵੀ ਪੱਥਰ ਕਿਉਂ ਡੁੱਬਿਆ? ਤੇ ਭਾਈ ਨੰਦ ਲਾਲ ਅੱਖਾਂ ਦੇ ਵਿੱਚੋਂ ਅੱਥਰੂ ਨੇ, ਉੱਠ ਕੇ ਖਲੋ ਗਏ ਤੇ ਗਲ ਵਿੱਚ ਪੱਲਾ ਪਾ ਕੇ ਹੱਥ ਜੋੜ ਕੇ ਕਹਿੰਦੇ, ਕਲਗੀਆਂ ਵਾਲਿਆ, ਕਹਿੰਦੇ ਮੈਂ ਦੱਸਾਂ ਵੀ ਕਿਉਂ ਡੁੱਬ ਗਿਆ? ਮਹਾਰਾਜ ਕਹਿੰਦੇ, ਕਿਉਂ ਡੁੱਬਿਆ ਹੈ? ਕਹਿੰਦਾ, ਪਾਤਸ਼ਾਹ, ਤੇਰੇ ਹੱਥ ਵਿੱਚੋਂ ਛੁੱਟ ਗਿਆ, ਇਸ ਲਈ ਕਹਿੰਦਾ ਇਹ ਡੁੱਬ ਗਿਆ। ਕਹਿੰਦਾ ਜਿਹੜਾ ਤੇਰੇ ਹੱਥ ਵਿੱਚੋਂ ਛੁੱਟ ਗਿਆ ਨਾ, ਕਹਿੰਦਾ ਕਲਗੀਆਂ ਵਾਲੇ, ਉਹ ਇਸ ਭਵਜਲ ਦੇ ਵਿੱਚ ਵੀ ਡੁੱਬ ਗਿਆ। ਉਸ ਵੇਲੇ ਫਿਰ ਭਾਈ ਨੰਦ ਲਾਲ ਨੇ ਕਿਹਾ, ਉਹ ਦੁਨੀਆ ਦੇ ਲੋਕੋ, ਗੱਲ ਸੁਣੋ। ਕਹਿੰਦੇ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੁੜ ਕੇ ਰਹੋ, ਜਿਹਦਾ ਸਾਥ ਜੇਕਰ ਪ੍ਰਮਾਤਮਾ ਨੇ ਛੱਡ ਦਿੱਤਾ ਤੇ ਇਸ ਭਵਜਲ ਦੇ ਵਿੱਚ ਵੀ ਡੁੱਬੇਗਾ। ਇਹ ਕਹਿੰਦੇ ਉਦਾਹਰਣ ਦੇ ਕੇ ਸਾਨੂੰ ਸਮਝਾਇਆ ਏ। ਤੇ ਸਾਧ ਸੰਗਤ ਜੀ, ਆਪਾਂ ਤੇ ਮਹਾਰਾਜ ਦਾ ਪੱਲਾ ਕਿੱਦੇ ਦਾ ਛੱਡਿਆ? ਜਨਮ ਤੋਂ ਲੈ ਕੇ ਮਰਨ ਤੱਕ ਕਦੇ ਮਹਾਰਾਜ ਦਾ ਪੱਲਾ ਹੀ ਨਹੀਂ ਫੜਿਆ ਆਪਾਂ ਨੇ। ਕਿੰਨੇ ਕੇ ਸੰਗਤ ਵਿੱਚ ਆਪਾਂ ਸਤ ਸੰਗਤ ਬੈਠੇ ਆ। ਅੱਜ ਦੂਜਾ ਦੀਵਾਨ ਹੈ, ਅੱਜ ਦੂਜੇ ਦੀਵਾਨ ਦੀ ਕਥਾ ਦੀ ਹਾਜ਼ਰੀ ਭਰ ਰਹੇ ਆ। ਮੇਰੇ ਤੋਂ ਪਹਿਲਾਂ ਭਾਈ ਸਾਹਿਬ ਜੀ ਨੇ ਵਿਚਾਰ ਕੀਤੀ ਸੀ ਤੁਹਾਡੇ ਨਾਲ ਵੀ ਸਿੱਖ ਦਾ ਕੀ ਜੀਵਨ ਦਾ ਨਿਯਮ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਕਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਕਿ ਸਾਡੇ ਵਿੱਚੋਂ ਕਿੰਨੇ ਕਿੰਨੇ ਜਿਹੜੇ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਨੇ? ਜਿੰਨੇ ਆਪਾਂ ਸੰਗਤ ਵਿੱਚ ਬੈਠੇ ਹਾਂ, ਕੋਈ ਵਿਰਲੀਆਂ ਰੂਹਾਂ ਨੇ ਜਿਨ੍ਹਾਂ ਨੂੰ ਵਾਹਿਗੁਰੂ ਦੇ ਨਾਲ ਪਿਆਰ ਹੈ, ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਲ ਪਿਆਰ ਹੈ। ਨਹੀਂ ਤੇ ਓਨਾ ਚਿਰ ਉੱਠਦੇ ਨਹੀਂ ਜਿੰਨਾ ਚਿਰ ਸੂਰਜ ਸਾਡੀ ਛੱਤ ਤੇ ਨਹੀਂ ਆਉਂਦਾ, ਓਨਾ ਚਿਰ ਸਾਡੀਆਂ ਅੱਖਾਂ ਵਿੱਚੋਂ ਨੀਂਦ ਨਹੀਂ ਖੁੱਲਦੀ। ਤੇ ਯਾਦ ਰੱਖੀਂ, ਅੱਜ ਤੇ ਤੂੰ ਏਦਾਂ ਸੌਣਾ ਏ, ਤੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਇੱਕ ਦਿਨ ਸੋਵਣ ਹੋਏਗੋ ਲਾਂਬੇ ਗੋਡ ਪਸਾਰ। ਇੱਕ ਦਿਨ ਏਦਾਂ ਸੌਣਾ ਵੀ ਸਾਰੀ ਜ਼ਿੰਦਗੀ ਉੱਠਣਾ ਹੀ ਨਹੀਂ। ਹੁਣ ਸਮਾਂ ਹੈ, ਸਮਾਂ ਸੰਭਾਲ ਲੈ, ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜੀਏ। ਸੰਗਤ ਵਿੱਚ ਆਉਣ ਦਾ, ਇੱਥੇ ਕਥਾ ਕੀਰਤਨ ਆ ਕੇ ਸੁਣਨ ਦਾ ਸਾਡਾ ਤਾਂ ਫਾਇਦਾ ਹੈ ਜੇ ਪਿਆਰਿਓ ਆਪਾਂ ਸਾਰੇ ਪ੍ਰਮਾਤਮਾ ਦੇ ਉਸ ਦਿੱਤੇ ਹੋਏ ਬਚਨਾਂ ਨੂੰ ਫੋਲੋ ਕਰੀਏ, ਜੇ ਆਪਾਂ ਉਸ ਵਾਹਿਗੁਰੂ ਦੇ ਦਰਸਾਏ ਹੋਏ ਮਾਰਗ ਤੇ ਚੱਲੀਏ। ਕੱਲ ਆਪ ਜੀ ਨੇ ਸਰਵਣ ਕੀਤਾ ਸੀ ਭੂਮੀਏ ਚੋਰ ਦਾ ਪ੍ਰਸੰਗ।
ਸਰਵਣ ਕੀਤਾ ਸੀ ਨਾ, ਮਹਾਰਾਜ ਦਾ ਬਚਨ ਮੰਨਿਆ ਤੇ ਗੁਰੂ ਪਾਤਸ਼ਾਹ ਮਹਾਰਾਜ ਨੇ ਏਡੀ ਪਦਵੀ ਦਵਾਈ ਤੇ ਸੱਚਖੰਡ ਵਿੱਚ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਸਥਾਨ ਬਖਸ਼ਿਆ। ਕਿਉਂਕਿ ਜਿਹੜੇ ਇੱਥੇ ਕਮਾਈ ਕਰਦੇ ਨੇ ਨਾ ਦੁਨੀਆ ਵਿੱਚ, ਇੱਕ ਤੇ ਕਮਾਈ ਕਰਦੇ ਆ ਪਰਿਵਾਰ ਪਾਲਣ ਦੇ ਲਈ, ਢਿੱਡ ਪਾਲਣ ਦੇ ਲਈ, ਇੱਕ ਆਪਾਂ ਕਮਾਈ ਕਰਨੀ ਹੈ ਅਗਲੇ ਦੇਸ਼ ਦੇ ਵਿੱਚ ਜਗ੍ਹਾ ਬਣਾਉਣ ਦੇ ਲਈ ਵੀ ਜਿਹੜੇ ਦੇਸ਼ ਵਿੱਚੋਂ ਆਪਾਂ ਆਏ ਆ, ਇੱਕ ਨਾ ਇੱਕ ਦਿਨ ਸਾਰਿਆਂ ਨੇ ਉੱਥੇ ਜਾਣਾ ਹੈ। ਇਹ ਨਹੀਂ ਤੇਰਾ ਦੇਸ਼ ਮਨਾ ਪਰਦੇਸੀਆ, ਦੇਸ਼ ਆਪਣਾ ਥੋੜ੍ਹਾ ਨਾ, ਇਹ ਦੇਸ਼ ਆਪਣਾ ਨਹੀਂ। ਇੱਥੇ ਤੇ ਆਪਾਂ ਕੁਝ ਦਿਨਾਂ ਦੇ ਲਈ ਆਏ ਹਾਂ, ਕੁਝ ਦਿਨਾਂ ਦੇ ਲਈ ਆਏ ਆ। ਜਿੱਦਣ ਆ ਸਰੀਰ ਦਾ ਸਮਾਂ ਇਸ ਦੁਨੀਆ ਵਿੱਚ ਪੂਰਾ ਹੋ ਗਿਆ, ਜਿਵੇਂ ਕੋਈ ਬਾਹਰ ਚਲਿਆ ਜਾਂਦਾ ਹੈ, ਵੀਜ਼ਾ ਲੱਗਦਾ ਹੈ, ਜਦੋਂ ਵੀਜ਼ਾ ਖਤਮ ਹੋ ਜਾਂਦਾ ਹੈ ਫਿਰ ਦੁਬਾਰੇ ਆ ਜਾਂਦਾ ਹੈ ਵਾਪਸ ਆਪਣੇ ਦੇਸ਼। ਵੀਜ਼ਾ ਲਵਾ ਕੇ ਆਏ ਆ ਤੇ ਜਿੱਦਣ ਆ ਵੀਜ਼ਾ ਮੁੱਕ ਗਿਆ, ਸਰੀਰ ਦਾ ਅੰਤ ਸਮਾਂ ਆ ਗਿਆ, ਇਸ ਸਰੀਰ ਨੇ ਖਾਕ ਹੋ ਜਾਣਾ ਹੈ। ਇਸ ਸਰੀਰ ਦੇ ਵਿੱਚੋਂ ਜਿਹੜੀ ਰੂਹ ਹੈ ਉਹਨੇ ਨਿਕਲਦੇ ਰੱਬ ਦੇ ਦੇਸ਼ ਵਿੱਚ ਚਲੇ ਜਾਣਾ। ਤੇ ਜੇ ਹੁਣ ਉੱਥੇ ਪੀਆਰ ਲੈਣੀ ਹੈ ਤੇ ਇੱਥੇ ਤੇ ਕਮਾਈ ਕਰਨੀ ਪਏਗੀ ਨਾ। ਹੁਣ ਜਦੋਂ ਆਪਾਂ ਕਿਸੇ ਦੇਸ਼ ਵਿੱਚ ਜਾ ਕੇ ਪੀਆਰ ਲੈਂਦੇ ਆ, ਉੱਥੇ ਸਾਨੂੰ ਕਰੈਕਟਰ ਦਿਖਾਉਣਾ ਪੈਂਦਾ ਹੈ ਆਪਦਾ। ਉੱਥੋਂ ਦੀ ਸਰਕਾਰ ਸਾਡਾ ਕਰੈਕਟਰ ਦੇਖਦੀ ਆ ਵੀ ਬੰਦੇ ਦਾ ਕਰੈਕਟਰ ਕਿੱਦਾਂ ਦਾ ਹੈ, ਕੋਈ ਕ੍ਰਿਮੀਨਲ ਤੇ ਨਹੀਂ, ਕੋਈ ਕੇਸ ਤੇ ਨਹੀਂ ਇਸ ਬੰਦੇ ਤੇ, ਜਾਂ ਇਸ ਬੰਦੇ ਨੇ ਕੋਈ ਇਦਾਂ ਦੀ ਹਰਕਤ ਤੇ ਨਹੀਂ ਨਾ ਕੀਤੀ ਜਿਹੜੀ ਸਾਡੇ ਦੇਸ਼ ਲਈ ਹਾਨੀਕਾਰਕ ਹੋਵੇ। ਫਿਰ ਉਹ ਸਰਕਾਰ ਦੇਖਦੀ ਹੈ, ਫਿਰ ਕਾਗਜ਼ ਪੱਤਰ ਬਣਦਾ ਹੈ, ਫਿਰ ਪੀਆਰ ਦੀ ਪੱਕੀ ਮੋਹਰ ਲਾ ਦਿੰਦੀ ਹੈ, ਫਿਰ ਵਸੇਬਾ ਹੋ ਜਾਂਦਾ ਹੈ। ਫਿਰ ਕਦੇ ਕਦਾਈ ਇੰਡੀਆ ਗੇੜਾ ਮਾਰਦਾ ਹੈ, ਭਾਰਤ ਵਿੱਚ ਆਉਂਦਾ ਹੈ। ਇਸੇ ਤਰ੍ਹਾਂ ਜੇ ਅਸੀਂ ਇੱਥੇ ਕਰੈਕਟਰ ਉੱਚਾ ਤੇ ਸੁੱਚਾ ਰੱਖਾਂਗੇ ਤੇ ਉੱਥੇ ਸਾਨੂੰ ਪੀਆਰ ਮਿਲਣੀ ਹੈ, ਤੇ ਨਹੀਂ ਤੇ ਵੀਜ਼ੇ ਲਵਾ ਲਵਾ ਕੇ ਆਵਾਂਗੇ, ਕਦੇ ਕੁੱਤੇ ਬਣ ਕੇ ਆ ਗਏ, ਕਦੇ ਕਾਂ ਬਣ ਕੇ ਆ ਗਏ, ਕਦੇ ਸੱਪ ਬਣ ਕੇ ਆ ਗਏ, ਕਦੇ ਕੁਝ ਬਣ ਕੇ ਆ ਗਏ, ਕਦੇ ਕੁਝ ਬਣ ਕੇ ਆ ਗਏ। ਇਦਾਂ ਹੀ ਹੁੰਦਾ ਹੈ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਪਰ ਬ੍ਰਿਖ ਜੋਇਓ। ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਆ ਦੇਹੀ ਰੱਬ ਨੇ ਬਖਸ਼ੀ ਹੈ, ਕਿਉਂ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਰੱਬ ਨੂੰ ਪ੍ਰਾਪਤ ਕਰਨ ਦੇ ਲਈ ਸਰੀਰ ਮਿਲਿਆ ਹੈ, ਨਾ।